ਤੂੰ ਛਕਾਇਆ ਅੰਮ੍ਰਿਤ, ਆਪਾਂ ਕੋਕ ਛਕਾਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਕੰਧਾਂ ਵਿੱਚ ਤੂੰ ਸਾਡੀ ਖਾਤਰ ਲਾਲ ਚਣਾ ਦਿੱਤੇ, ਗੁੰਬਦ ਆਪਣੇ ਢਾਹ ਕੇ ਸਾਡੇ ਮਹਿਲ ਬਣਾ ਦਿੱਤੇ। ਆਪਾਂ ਗੋਲਕ ਖਾਤਰ ਲੜ ਲੜ ਪੱਗਾਂ ਲਾਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਭਾਂਤ ਭਾਂਤ ਦੇ ਸੜਕਾਂ ਉੱਤੇ ਲੰਗਰ ਲਾਈ ਦੇ, ਮਠਿਆਈਆਂ ਚਾਟ ਸਮੋਸੇ ਧੱਕੇ ਨਾਲ ਖੁਆਈ ਦੇ। ਰੋਕ ਰੋਕ ਕੇ ਰੱਜਿਆਂ ਨੂੰ ਅਸੀਂ ਹੋਰ ਰਜਾਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਇੱਕ ਦੂਜੇ ਤੋਂ ਵੱਡੇ ਅਸੀਂ ਸਟਾਲ ਲਗਾਈ ਦੇ, ਕਾਂਗਰਸ ਅਤੇ ਅਕਾਲੀਆਂ ਦੇ ਪੰਡਾਲ ਸਜਾਈ ਦੇ। ਤੂੰ ਪੰਥ ਲਈ ਲੜਿਆ, ਆਪਾਂ ਪੰਥ ਲੜਾਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਘਰ ਵਾਲੀ ਦੇ ਸੂਟ ਨਾਲ ਦੀ ਪੱਗ ਸਜਾਈ ਦੀ, ਮੇਲੇ ਦੇ ਵਿੱਚ ਘੁੰਮ ਕੇ ਪੂਰੀ ਟੌਰ ਬਣਾਈ ਦੀ। ਬੱਚੇ ਵਿੱਚ ਬਿਠਾ ਕੇ ਆਪ ਸਟੋਲਰ ਤੱਕੀਦਾ, ਇੱਕ ਦੀ ਉਂਗਲੀ ਫੜ ਕੇ ਦੂਜਾ ਮੋਢੇ ਚੱਕੀਦਾ। ਚਾਟ ਸਮੋਸੇ ਖਾ ਕੇ ਮੁੜ ਕੇ ਘਰ ਨੂੰ ਆਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਛੱਡਤਾ ਅਸੀਂ ਪੰਜਾਬ ਤੇ ਮਾੜੀ ਆਦਤ ਛੱਡੀ ਨਹੀਂ, ਝੂਠ ਈਰਖਾ ਚੁਗਲੀ ਨਿੰਦਿਆ ਦਿਲ ਚੋਂ ਕੱਢੀ ਨਹੀਂ। ਤੜਕੇ ਜਪਜੀ ਸਾਹਿਬ, ਦੁਪਹਿਰੇ ਧੋਖੇ ਕਰਦੇ ਆ, ਧਰਮ ਦੇ ਨਾਂ ਤੇ ਡਾਂਸੀ ਵਾਲੀਆ ਸ਼ੋਸ਼ੇ ਕਰਦੇ ਆ। ਤੇਰੇ ਦਰ ਤੋਂ ਭਟਕੇ ਦਰ ਦਰ ਧੱਕੇ ਖਾਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ। ਬਾਜਾਂ ਵਾਲਿਆ ਅਸੀਂ ਵਿਸਾਖੀ ਇੰਜ ਮਨਾਉਨੇ ਆ।